ਸਾਲ ਹੋ ਗਏ ਮੇਰਾ ਬੰਦੇ ਮਾਰਿਆ ਨੂੰ ਇਹਨਾਂ ਨੂੰ।
ਵੱਖਰੀ ਗੱਲ ਹੈ, ਤੂੰ ਵੱਖਰੀ ਆਪਣਾ ਰੱਖ, ਆਪਣੀ ਗੱਲ ਵੈਸੇ ਆਪਣੀ ਗੱਲ ਰੱਖ ਤੂੰ ਜਿਹੜੀ।
ਮੁਲਾਜ਼ਮਾਂ ਸਾਰਿਆਂ ਦੀ ਬਣਾ ਵੀਡੀਓ ਤੂੰ।
ਸ- ਮੁਲਾਜ਼ਮਾਂ ਦੀ ਬਣਨੀ ਨਾਲ।
ਹੈਂ ਹੈਂ ਨਹੀਂ ਹਾਂ, ਤੁਹਾਡੀ ਕੋਈ ਹੈਗੀ ਤੁਹਾਡੀ?
ਅਦੀ ਨਹੀਂ ਮੈਂ ਫੋਨ ਲਾਵਾਂ ਮਾੜਾ ਜਿਹਾ, ਫੋਨ ਲਾਵਾਂ ਮਾੜਾ ਜਿਹਾ ਹੀ ਭੈਣੇ। ਇੱਕ ਮਿੰਟ, ਫੋਨ ਭੈਣੇ ਦਈ।
ਮੈਨੂੰ ਦੱਸ ਕਿਹੜਾ ਨੰਬਰ ਲਾਉਣਾ?
ਮੈਨੂੰ ਚੇਤਾ ਨਹੀਂ, ਨੰਬਰ ਨਹੀਂ ਬਿਜੀ ਚੇਤਾ। ਬਣਾ ਲਾ, ਬਣਾ ਲਾ ਭਰਾਵਾ, ਜਿੱਥੇ ਮਰਜ਼ੀ
ਨਹੀਂ, ਤੁਸੀਂ ਆ ਕੇ ਤੇ ਬਦਤਮੀਜ਼ੀ ਕਰਨ ਡਏ ਆ। ਜੇ ਤੁਹਾਡੇ ਕੋਲ ਕੋਰਟ ਦੇ ਆਰਡਰ ਆਪੇ ਉਹ ਫੋਲੋ ਕਰਨਗੇ ਉਹ।
ਦੇ ਦੇ। ਮੈਂ ਤੂੰ ਫੋਨ ਕਰ ਕੋਈ ਤਾਂ ਮਾੜਾ ਫੋਨ ਦੇ, ਫੋਨ ਕਰ ਲੈਣ।
ਮੇਰਾ ਦਿਓ ਫੋਨ, ਮੇਰਾ ਫੋਨ ਦਿਓ, ਮੇਰਾ
ਇਹਨਾਂ ਪੂਰੀ ਕੁੱਟਮਾਰ ਕੀਤੀ ਕੋਈ ਜਾਣ ਕੇ ਕੋਈ ਲਾਲਣ ਦੇ ਮੁੰਡੇ।
ਅੱਛਾ,
ਕੋਈ ਮੈਂ ਕੁੱਟ ਮਾਰ ਨਹੀਂ ਕੀਤੀ।
ਨਹੀਂ, ਕਿਉਂ ਨਹੀਂ ਕੀਤੀ?
ਕੁੱਟ ਮਾਰਦਾ ਮੈਂ ਮੌਕੇ ਦਾ ਗਵਾਹ ਵਾਂ। ਤੁਸੀਂ ਉਹਦਾ ਬੈਗ ਗਿੱਟਾ ਦੇ ਕੇ ਵਿੱਚ ਤਾਕੀ ਲਾਉਣ ਦੇ ਧੱਕੇ ਨਾਲ ਜ਼ੋਰ ਨਾਲ ਕੁੱਟ ਮਾਰ ਕਿਉਂ ਨਹੀਂ ਕੀਤੀ?
ਹੱਦ ਹੋ ਗਈ। ਬਾਈ ਅੱਠ ਦੇ ਆਰਡਰ ਤੂੰ ਅੱਜ ਕਿੱਦਾਂ ਆ ਗਿਆ?
ਇਹ ਜੱਜ ਸਾਹਿਬ ਦੇ ਹੋਏ ਮੈਡਮ ਦੇ
ਕੋਈ ਗੱਲ ਨਹੀਂ, ਜੱਜ ਮੈਡਮ ਦੇ ਹੋਵੇ ਭਾਵੇਂ ਸੁਪਰੀਮ ਕੋਰਟ ਦੇ ਹੋਣ, ਅੱਛਾ, ਭਾਵੇਂ ਸੁਪਰੀਮ ਕੋਰਟ ਦੇ ਹੋਣ।
ਦੇ ਹੋਏ ਆ। ਇਹਨੂੰ ਇਹਨੂੰ ਕੋਈ ਚਾਹੇ ਹੁਣ ਵਕੀਲ ਨੇ ਗੱਲ ਕੀਤੀ, ਵਕੀਲ ਨੂੰ ਗੱਲ ਨਹੀਂ ਆਈ, ਨਹੀਂ ਆਈ।
ਹਾਂ, ਬਾਈ ਅੱਠ ਕਿਉਂ ਨਹੀਂ ਗੱਲ ਆਈ? ਉਹ ਕਹਿੰਦਾ ਮੈਂ ਜਾਣਾ।
ਉਹ ਆਂਦਾ ਵੀ ਜ਼ਮਾਨਤ ਕਰਾਓ ਜਾ ਕੇ, ਆਹ ਗੱਲ ਕਹੀ ਉਹਨੇ।
ਹਾਂ ਹਾਂ, ਤੁਹਾਡਾ ਮਤਲਬ ਹੀ ਨਹੀਂ ਅੱਜ ਆਉਣ ਦਾ ਬਾਈ ਅੱਠ ਨੂੰ। ਹਾਂ, ਨਹੀਂ, ਬਿਲਕੁਲ ਨਹੀਂ।
ਕਿਉਂ ਨਹੀਂ ਆਦਾ ਮਤਲਬ
ਤੁਸੀਂ ਕਿਹਦੀ ਪਰਮਿਸ਼ਨ ਨਾਲ ਗਏ?
ਸਾਡੀ ਪਰਮਿਸ਼ਨ ਨੂੰ ਅਦਾਲਤ ਦੀ ਪਰਮਿਸ਼ਨ
ਨਹੀਂ, ਮੈਨੂੰ ਦੱਸੋ ਯਾਰ ਕਿਹਦੀ ਪਰਮਿਸ਼ਨ। ਨਹੀਂ, ਮੰਮੀ ਮੈਂ
ਤੂੰ ਸਾਡੇ ਨਾਲ ਨਹੀਂ ਆ, ਇੱਕ ਸੌ ਚੁਹੱਤਰ ਦਾ ਪਰਚਾ ਹੋਰ ਹੋਣਾ ਹੀ ਤੇ ਹੁਣ ਥਾਣੇ ਮੈਂ ਬੁਲਾ ਲੈਣਾ ਫਿਰ ਕੋਲ
ਆਹ ਕਿਉਂ ਹੋਣਾ ਸੀ? ਕਿਉਂ ਹੋਣਾ ਸੀ? ਕਿਉਂ ਹੋਣਾ? ਨਾ ਬੁਲਾਓ, ਬੁਲਾਓ। ਆ ਧੱਕਾ ਜੇ ਪ੍ਰੈਸ ਫੜੀ ਇੱਥੇ, ਕੋਈ ਨਹੀਂ, ਬੁਲਾਓ।
ਉਹ ਭੇਜ ਦਈਏ ਕਿੱਥੇ
ਹਾਂ,
ਅੱਜ ਐਸਾ।
ਚੱਲੇ ਆ ਉਹ ਚੱਲ ਚੱਲੇ ਆ ਤੇ ਜਾਣ ਉਹ
ਪ੍ਰੈਸ। ਹਾਂ, ਆ ਵੇਖ ਲਓ, ਧਮਕੀਆਂ ਦਿੰਦਾ ਇਦਾਂ ਹੀ ਮੈਨੂੰ, ਇਦਾਂ ਹੀ ਦਿਖਾਓ।
ਕਰੋ।
ਮੇਰਾ ਨਾਮ ਸ਼ਰਨਜੀਤ ਕੌਰ ਆ, ਪਿੰਡ ਸਾਡਾ ਥੋਥੀਆਂ ਵਾ।
ਆਹੋ, ਤੇ ਮੈਂ ਡਰਦਾ ਉਹਨੂੰ ਕਰਾ ਹਾਂ।
ਅੱਛਾ, ਕੀ ਅੱਜ ਮਾਮਲਾ ਤੁ- ਹਾਂਜੀ।
ਮੇਰਾ ਸਰਦਾਰ ਰਵਿੰਦਰ ਸਿੰਘ ਮੇਰੇ ਘਰ ਵਾਲੇ ਦਾ ਨਾਮ ਸੀ, ਜਿਹੜਾ ਸੰਦੀਪ ਕੌਰ ਨੇ ਉਹਦਾ ਐਕਸੀਡੈਂਟ ਰੋਡ ਕੀਤਾ ਸੀ।
ਆ ਉਹ ਤਰਸਕਿਆ ਐਸਐਚਓ ਤੋਂ ਜਾ ਕੇ ਨਾਂ ਲੈ ਕੇ ਉਹਨੂੰ ਪੁੱਛੀ ਵੀ ਕਿੱਥੇ ਗਏ ਜੀ। ਆਹੋ,
ਇੱਕ ਉਹਨਾਂ ਨਾਲ ਇੱਕ ਉਹਨਾਂ ਨਾਲ ਪੰਮਾ ਸਿੰਘ ਸੀ, ਇੱਕ ਉਹਨਾਂ ਦੇ ਨਾਲ ਮਰੀਕ ਸਿੰਘ ਸੀ।
ਇਹ ਤੁਹਾਨੂੰ ਮੈਂ ਪੰਜਾਬੀ ਵਿੱਚ ਦੱਸੀ ਗੱਲ। ਤੁਸੀਂ ਹੁਣ ਕਹਿੰਦੇ ਬਹਿ ਕੇ ਗੱਲ ਕਰ ਲਈ, ਬਹਿ ਕੇ ਗੱਲ ਕਰਨ ਲਈ ਰਹੀ ਕੋਈ ਨਹੀਂ ਯਾਰ, ਬਹਿ ਕੇ ਗੱਲ ਕਰ ਲੈਣੀ।
ਇਹਨਾਂ ਤਿੰਨਾਂ ਜਾਣਿਆਂ ਦਾ ਉਹਨਾਂ ਨੇ ਰੋਡ ਦੇ ਉੱਪਰ ਰੋਡ ਤੋਂ ਪਰਾਂ ਹੋਏ ਸੀ ਤੇ ਉਹਨਾਂ ਦੇ ਐਕਸੀਡੈਂਟ ਨਾਲ ਇਹਨੇ ਕੀਤਾ।
ਆਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜ਼ਮਾਨਤ ਹੋ
ਫਿਰ ਇਹ ਉੱਥੇ ਗੱਡੀ ਛੱਡ ਆਈ ਆ। ਗੱਡੀ ਦੇ ਵਿੱਚ ਇਹਦੀ ਸਮੈਕ, ਇਹਦੀਆਂ ਦੋ ਚਾਰ ਚੀਜ਼ਾਂ ਹੋਰ ਵੀ ਉੱਥੇ ਨਿਕਲੀਆਂ ਹੋਈਆਂ, ਇਹ ਉੱਥੇ ਭੰਗੌੜੀ ਹੋ ਗਈ ਆ।
ਗੱਡੀ ਜ਼ਮਾਨਤ ਨਹੀਂ ਉਹ ਕਰਾਈ।
ਸਾਡਾ ਸਾਢੇ ਚਾਰ ਚਾਰ ਸਾਲ ਅੱਠ ਮਹੀਨੇ ਹੋ ਗਏ ਸਾਡਾ ਕੇਸ ਚੱਲਦਿਆਂ ਪਿਆ ਨੂੰ, ਇਹਨੇ ਸਾਨੂੰ ਅੱਜ ਤੱਕ ਨਹੀਂ ਸਾਨੂੰ ਮਿਲੇ। ਅੱਜ ਅਸੀਂ ਵਾਰੰਟ ਲੈ ਕੇ ਇੱਥੇ ਇਸ ਪਿੰਡ ਵਿੱਚ ਵੀ- ਪਿੰਡ ਵਿੱਚ ਆਏ ਹੋਏ ਆ।
ਤੁਹਾਡੇ ਕੋਲ ਅਦਾਲਤੀ ਵਾਰੰਟ ਹੈ ਤੇ ਫਿਰ ਤੁਹਾਡੇ ਤੇ ਇਲਜ਼ਾਮ ਹੈ ਤੁਸੀਂ ਉਹਦੀ ਕੁੱਟਮਾਰ ਕੀਤੀ ਕਿਉਂਕਿ
ਹਾਂਜੀ ਹਾਂਜੀ ਵਾ ਹਾਂਜੀ। ਮੈਂ ਕੋਈ ਕੁੱਟਮਾਰ ਨਹੀਂ ਕੀਤੀ। ਮੈਂ ਇੰਨਾ ਜ਼ਰੂਰ ਵਾ ਕਿ ਜਿਸ ਤਰ੍ਹਾਂ ਉਹ ਦੀਦੀਆਂ ਸੀ, ਦੀ ਭਾਜੀ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਗੱਡੀ 'ਚ ਬਿਠਾਓ, ਮੈਂ ਨਾਲ ਗੱਡੀ 'ਚ ਬਿਠਾਇਆ ਵਾ।
ਨਹੀਂ, ਉਹ ਤਾਂ ਪੁਲਿਸ ਦੀ ਡਿਊਟੀ ਬਣਦੀ ਹੈ ਨਾ, ਪੁਲਿਸ ਆਪਣੀ ਕਾਰਵਾਈ ਕਰ ਸਕਦੀ ਹੈ, ਨਾ ਕਿ ਤੁਸੀਂ ਇਹਦੇ ਕਰਦਾ।
ਨਹੀਂ ਭਾਜੀ, ਪੁਲਿਸ ਨੇ ਸਾਨੂੰ ਕਿਹਾ ਸੀ ਕਿ ਇਹਨਾਂ ਨੂੰ ਨਾਲ ਬਿਠਾਓ, ਅਸੀਂ ਨਾਲ ਬਿਠਾਇਆ। ਮੈਂ ਕੋਈ ਕੁੱਟਮਾਰ ਨਹੀਂ ਇਹਨਾਂ ਦੇ ਨਾਲ ਕੀਤੀ।
ਹੂੰ
ਆ ਵੇਖੋ ਮੇਰੇ ਮੇਰੇ ਵੇਖੋ ਰਗੜਾਂ ਲੱਗੀਆਂ ਹੋਈਆਂ ਵਾ।
ਮੈਂ ਮੌਕੇ ਤੇ ਗਵਾਹ, ਮੈਂ ਤਾਂ ਕੱਲ ਨੂੰ ਖੁਦ ਦੇਖਿਆ ਇਹਨਾਂ ਨਾਲ।
ਹਾਂ ਹਾਂ
ਇਹ ਘਟਨਾ ਜੀ ਪੰਜ ਸਾਲ ਪਹਿਲਾਂ ਮੇਰਾ ਐਕਸੀਡੈਂਟ ਹੋਇਆ ਸੀਗਾ।
ਤੁਹਾਡੀ ਗੱਡੀ ਨਾਲ?
ਹਾਂਜੀ, ਮੇਰੀ ਗੱਡੀ ਦਾ ਐਕਸੀਡੈਂਟ ਹੋਇਆ ਸੀ। ਉਹਦੇ ਨਾਲ ਮਤਲਬ ਕਿ ਤਿੰਨ ਬੰਦਿਆਂ ਦੀ ਡੈਥ ਹੋਈ ਸੀ ਤੇ ਉਹ ਰਾਜ ਕੋਰਟ 'ਚ ਚੱਲ ਰਿਹਾ ਸੀ ਕੇਸ ਤੇ ਰਾਜੀਨਾਮਾ ਹੋ ਚੁੱਕਾ ਸੀ। ਮੇਰੀ ਇੰਸ਼ੋਰੈਂਸ ਨੇ, ਜਿੱਦਾਂ ਗੱਡੀ ਦੀ ਇੰਸ਼ੋਰੈਂਸ ਸੀ, ਉਹਨਾਂ ਨੇ ਤਿੰਨਾਂ ਬੰਦਿਆਂ ਨੂੰ ਤੇਰਾਂ ਤੇਰਾਂ ਲੱਖ ਰੁਪਈਆ ਦੇ ਦਿੱਤਾ। ਤੇ ਹੁਣ ਪੰਜ ਸਾਲ ਬਾਅਦ ਇਹ ਬੰਦੇ ਜਿਹੜੇ ਆਏ ਐਸਆਈ ਤੇ ਦੋ ਜਣੇ ਆ ਕੇ ਤਾਂ ਆ ਕੇ ਮੈਨੂੰ ਇਹ ਜਾਂ ਪਹਿਲਾਂ ਧੋਖੇ ਨਾਲ ਪਹਿਲਾਂ ਇਹਨਾਂ ਥੱਲੇ ਬੁਲਾ ਕੇ ਤੇ ਮੈਨੂੰ ਜ਼ਬਰਦਸਤੀ ਫੜ ਕੇ ਧੂ ਕੇ ਗੱਡੀ 'ਚ ਸਿੱਟਣ ਲੱਗ ਪਏ ਤੇ ਨਾਲੇ ਮੇਰੇ ਮਾਰਿਆ ਇਹਨਾਂ ਨੇ। ਮੇਰੀ ਗੱਲ ਵੀ ਨਹੀਂ ਸੁਣੀ। ਮੈਂ ਉਹ ਤੇ ਮੈਂ ਰੌਲਾ ਪਾਇਆ ਤੇ ਬਿਲਕੁਲ ਫੇਰ ਇਕੱਠੇ ਹੋਏ ਸਾਰੇ ਤੇ ਫਿਰ ਮੇਰੇ ਮੰਮੀ ਡੈਡੀ ਨੂੰ ਬੁਲਾਇਆ ਗਿਆ ਤੇ ਫਿਰ ਕੋਈ ਗ- ਅਮ ਫੇਰ ਮੈਨੂੰ ਬਾਹਰ ਕੱਢਿਆ, ਮੈਨੂੰ ਧੱਕੇ ਨਾਲ ਹੀ ਮਤਲਬ ਅਹ, ਵਿੱਚ ਪਾ ਕੇ ਤੇ ਲੈ ਚੱਲੇ ਸੀਗੇ।
ਪੁਲਿਸ ਕੋਲ ਕੋਈ ਅਦਾਲਤੀ ਹੁਕਮ ਹੈ ਅੱਜ ਦੇ?
ਉੱਤੋਂ ਮੈਨੂੰ ਇੱਥੇ ਆ ਕੇ ਕਹਿ ਰਿਹਾ ਇੱਕ ਸੌ ਇੱਕ ਸੌ ਇਕਹੱਤਰ ਦਾ ਪਰਚਾ ਦੇ ਦੂੰਗਾ ਤੇਰੇ ਤੇ ਜੇ ਕਿਹਾ ਕੁਛ ਤਾਂ।
ਨਹੀਂ, ਅੱਜ ਪੁਲਿਸ ਕੋਲ ਜੋ ਅਦਾਲਤੀ ਹੈਗੇ,
ਕੋਈ ਇਹਨਾਂ ਕੋਲ ਨੋਟਿਸ ਨਹੀਂ, ਕੁਛ ਵੀ ਨਹੀਂ ਹੈਗਾ ਇਹਨਾਂ ਕੋਲ, ਇੱਕ ਵੀ ਪੇਪਰ ਨਹੀਂ। ਤੇ ਇਹ ਪੁਰਾਣਾ ਉਹ ਵੀ ਫੋਨ ਤੇ ਦਿਖਾ ਰਹੇ ਆ, ਪੁਰਾ- ਉਹ ਵੀ ਅੱਠਵੇਂ ਮਹੀਨੇ ਦਾ ਪੁਰਾਣਾ ਕੋਈ।
ਪੁਲਿਸ ਦੇ ਨਾਲ ਕੁਝ ਸਿਵਲ ਬੰਦੇ ਸੀ ਜਿਨ੍ਹਾਂ ਵੱਲੋਂ,
ਹਾਂਜੀ, ਤਿੰਨ ਬੰਦੇ, ਇੱਕ ਲੇਡੀ ਸੀ ਤੇ ਦੋ ਨਾਲ ਮੁੰਡੇ ਸੀਗੇ ਉਹਦੇ।
ਉਹਨਾਂ ਵੱਲੋਂ ਵੀ ਤੁਹਾਡੇ ਤੇ ਕੋਈ ਮਾਰ ਕੁਟਾਈ ਕੀਤੀ ਗਈ ਹੈ?
ਹਾਂਜੀ, ਉਹਨਾਂ ਦੇ ਨਾਲ ਲੱਗ ਕੇ, ਉਹਨਾਂ ਨੇ ਨਾਲ ਲੱਗ ਕੇ ਤੇ ਇਹ ਮਾ- ਨਾਲ ਲੱਗੇ ਹੋਏ ਸੀ ਤੇ ਮੈਂ ਆ ਜਿਹੜੀਆਂ ਦੋ ਜਣੀਆਂ ਮੈਡਮਾਂ, ਇਹਨਾਂ ਤਿੰਨਾਂ ਨੇ ਮਾਰਿਆ ਮੇਰੇ ਤੇ ਨਾਲ ਉਹ ਇਸ ਏਐਸਆਈ ਨੇ ਵੀ ਮਾਰਿਆ।
ਹਾਂਜੀ।
ਕਹਿੰਦੀ ਫੇਰ ਹੀ ਜਦੋਂ
ਆ ਦੇਖੋ, ਮੇਰਾ ਮੂੰਹ ਸਾਰਾ ਸੁੱਜਿਆ ਪਿਆ ਆ, ਆ ਮੇਰਾ ਅ, ਬੁੱਲ ਵੀ ਪਾਟ ਗਿਆ ਸਾਰਾ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੈਂ ਇਹੀ ਮੰਗ ਕਰਦੀ ਆ ਵੀ ਇਹਨਾਂ ਪ੍ਰਸ਼ਾਸਨ ਕੋਲੋਂ ਵੀ ਮੈਨੂੰ ਐਟਲੀਸਟ ਇਹਨਾਂ ਲੋਕਾਂ ਨੂੰ ਸਸਪੈਂਡ ਕੀਤਾ ਜਾਵੇ, ਇਹੋ ਜਿਹਿਆਂ ਨੂੰ ਜਿਹੜੇ ਇਹਨਾਂ ਨੂੰ ਕੋਈ ਕੋਈ ਨਿਆਂ ਸਾਨੂੰ ਮਿਲਣਾ ਚਾਹੀਦਾ। ਬਿਨਾਂ ਕਿਸੇ ਮਤਲਬ ਤੋਂ ਇਹ ਕਿੱਦਾਂ ਕਿਸੇ ਤੇ ਹੱਥ ਚੁੱਕ ਸਕਦੇ ਆ? ਕੀ ਇਹਨਾਂ ਨੂੰ ਵਰਦੀ ਪਾ ਕੇ ਇੰਨੀ ਖੁੱਲ੍ਹ ਮਿਲੀ ਹੋਈ ਆ ਵੀ ਇਹ ਜਿੱਥੇ ਮਰਜ਼ੀ ਜਾ ਕੇ ਹੱਥ ਹੱਥ ਚੁੱਕ ਦੇਣਗੇ? ਇੱਕ ਪੜ੍ਹੀ ਲਿਖੀ ਕੁੜੀ ਆ ਮੈਂ, ਕੋਈ ਅਨਪੜ੍ਹ ਥੋੜ੍ਹੀ ਆ, ਅਨਪੜ੍ਹ ਤੇ ਵੀ ਨਹੀਂ ਬਣਦਾ ਜੀ ਇਦਾਂ।
ਤੁਸੀਂ ਜਿਹੜਾ ਤੁਹਾਡਾ ਕੋਰਟ ਦੇ ਵਿੱਚ ਕੇਸ ਵਿਚਾਰ ਅਧੀਨ ਆ, ਤੁਸੀਂ ਉਹਦੀ ਮਤਲਬ ਪੇ- ਅਮ, ਪੇਸ਼ ਹੋ ਰਹੇ ਹੋ ਕੋਰਟ 'ਚ?
ਹਾਂ, ਨਹੀਂ, ਮੇਰੇ ਕੋਲ ਐਬਸੈਂਟਸ ਲੱਗੀਆਂ ਸੀ ਤੇ ਮੈਂ ਮੈਂ ਕਿਸੇ ਹੋਰ ਕੇਸ ਦਾ ਕਰਕੇ ਬਾਹਰ ਸੀਗੀ, ਉਹਦਾ ਕਰਕੇ ਮੇਰੀਆਂ ਐਬਸੈਂਟ ਲੱਗ ਗਈਆਂ ਤੇ ਮੇਰੇ ਵਕੀਲ ਨੇ ਕੇਸ ਲਾਇਆ ਆ, ਉਹ ਬਾਹਰੋਂ ਬਾਹਰ ਜ਼ਮਾਨਤ ਹੋਣੀ ਹੈ। ਇਹ ਤਾਂ ਧੱਕੇ ਨਾਲ, ਨਾ ਇਹਨਾਂ ਕੋਲ ਕੋਈ ਵਾਰੰਟ ਹੈ, ਨਾ ਕੋਈ ਕੁਝ ਵੀ ਨਹੀਂ। ਇਹ ਉਹ ਸਿਰਫ ਉਹ ਮੈਡਮ ਜੀ ਇਹਨਾਂ ਨੂੰ ਨਾਲ ਲੈ ਕੇ ਆ ਗਈ ਤਾਂ ਆਹ ਮੈਨੂੰ ਧੱਕੇ ਨਾਲ ਚੱਕ ਕੇ ਵਿੱਚ ਪਾਉਣ ਲੱਗ ਪਏ।
ਥਾਣੇ ਖੜਦੇ ਆ ਨਾ,
ਉਹ ਵੀ ਇਸ ਕਰਕੇ ਵੀ ਪੈਸੇ ਉਹਨਾਂ ਨੂੰ ਮਿਲੇ ਆ, ਪੈਸੇ ਲੈ ਕੇ ਖਾ ਕੇ ਤੇਰਾਂ ਲੱਖ ਰੁਪਈਆ ਇਸ ਬੀਬੀ ਨੇ ਲਿਆ ਆ, ਤੇਰਾਂ ਲੱਖ ਲੈ ਕੇ ਖਾ ਕੇ ਤੇ ਹੁਣ ਫੇਰ ਦੁਬਾਰਾ ਚਾਰ ਸਾਲ ਬਾਅਦ ਮੇਰੇ ਦੁਆਲੇ।
ਸਲਾਹ ਨਹੀਂ ਦਿੰਦੇ ਦਿੰਦੇ ਕਿਉਂ ਨਹੀਂ?
ਆ ਦੇਖੋ, ਮੇਰਾ ਬੁੱਲ ਵੀ ਪਾੜ ਦਿੱਤਾ ਇਹਨਾਂ ਨੇ ਮਾਰ ਮਾਰ।
ਉੱਥੇ ਦੇ ਕੇ ਜਾਣੀ ਸੀ। ਹੈਲੋ,
ਕੁੱਲ ਕਿੰਨੇ ਲੋਕਾਂ ਨੇ ਤੁਹਾਡੀ ਕੁੱਟਮਾਰ ਕੀਤੀ ਹੈ?
ਇਹ ਤਿੰਨ ਜਣੇ ਪੁਲਿਸ ਵਾਲੇ ਸੀ ਤੇ ਦੋ ਜਣੇ ਉਹ, ਪੰਜ ਜਣੇ ਸੀ।
ਨਹੀਂ, ਕਿਸ ਮਾਮਲੇ ਦੇ ਵਿੱਚ?
ਪੀਓ ਪੀਓ ਗ੍ਰਿਫਤਾਰ ਕਰਨ ਸੰਬੰਧੀ।
ਓਕੇ ਜੀ, ਤੇ ਤੁਹਾਡੇ ਕੋਲ ਅਦਾਲਤੀ ਹੁਕਮ ਆ, ਤੇ ਤੁਸੀਂ ਲੋਕਲ ਜਿਹੜੀ ਪੁਲਿਸ ਆ ਉਹਨੂੰ ਅਹ, ਕਿਉਂ ਨਹੀਂ ਨਾਲ ਪੁਲਿਸ ਦੇ?
ਹਾਂ ਹਾਂਜੀ ਹਾਂਜੀ, ਅਸੀਂ ਆਪਣੇ ਹੁਣ ਜਾ ਕੇ ਲੈ ਕੇ ਜਾਵਾਂਗੇ ਤੇ ਫਿਰ ਦੇਵਾਂਗੇ।
ਨਹੀਂ, ਇਸ ਤੋਂ ਪਹਿਲਾਂ ਜਦੋਂ ਆਉਣ ਤੋਂ ਪਹਿਲਾਂ ਪੁਲਿਸ ਜਿਹੜੀ ਲੋਕਲ ਪੁਲਿਸ ਆ ਉਹਨੂੰ ਸੂ- ਸੂਚਨਾ ਦੇਣੀ ਹੁੰਦੀ ਆ।
ਬਾਅਦ ਚ ਅਸੀਂ ਦੇਣੀ ਜਾ ਕੇ, ਜਦੋਂ ਇਹਨਾਂ ਨੂੰ ਲੈ ਗਏ ਜੇ ਸਾਨੂੰ ਪੇ ਸਾਨੂੰ ਮਿਲਣਗੇ।
ਤੇ ਤੁਹਾਡੇ ਤੇ ਕੁੱਟਮਾਰ ਦੇ ਵੀ ਇਲਜ਼ਾਮ ਆ ਵੀ ਤੁਹਾਡੇ ਵੱਲੋਂ ਕੁੱਟਮਾਰ ਕੀਤੀ ਗਈ ਆ।
ਕਿਹਨਾਂ ਨਾਲ?
ਤੁਹਾਡੇ ਤੇ ਕੁੱਟਮਾਰ ਦੇ ਪਰਿਵਾਰ ਇਲਜ਼ਾਮ ਲਾ ਰਿਹਾ, ਕੀ ਕਹਿਣਾ ਤੁਹਾਡਾ?
ਉਹ ਸਾਡੇ ਹੱਥੀਂ ਪੈਣ ਡਈ ਆ, ਅੱਗੇ ਨਹੀਂ ਜਾਣ ਡਈ, ਅਦਾਲਤ ਦੇ ਹੁਕਮਾਂ ਦੀ ਉਲੰਘਣਾ ਕਰਨ ਡਈ ਆ।
ਅਗਲੀ ਕਾਰਵਾਈ ਕੀ ਕਰ ਰਹੇ ਤੁਸੀਂ?
ਇਹਨਾਂ ਨੂੰ ਲੈ ਕੇ ਜਾਵਾਂਗੇ ਤੇ ਅਦਾਲਤ ਦੇ ਮਾਨਯੋਗ ਅਦਾਲਤ 'ਚ ਪੇਸ਼ ਕਰਾਂਗੇ।
ਅੱਜ ਨੂੰ ਬੁਲਾਉਣਾ ਲੱਗਣੀ ਆ ਕੋ ਕੀਤਾ ਹੋਇਆ।
ਸਾਢੇ ਚਾਰ ਸਾਲ ਹੋ ਗਏ ਮੇਰਾ ਬੰਦੇ ਮਾਰਿਆਂ ਨੂੰ ਇਹਨੂੰ।
ਵੱਖਰੀ ਗੱਲ ਹੈ, ਤੂੰ ਵੱਖਰੀ ਆਪਣਾ ਰੱਖ, ਆਪਣੀ ਗੱਲ, ਵੈਸੇ ਆਪਣੀ ਗੱਲ ਰੱਖ ਤੂੰ ਜਿਹੜੀ
ਮੁਲਾਜ਼ਮਾਂ ਸਾਰਿਆਂ ਦੀ ਬਣਾ ਵੀਡੀਓ ਤੂੰ।
ਮੁਲਾਜ਼ਮਾਂ ਦੀ
ਹੈ ਹੈ ਨਹੀਂ ਹਾਂ ਤੁਹਾਡੀ ਕੋਈ ਹੈਗੀ ਤੁਹਾਡੀ
ਆ ਦੀਦੀ ਦਾ ਮੈਂ ਫੋਨ ਲਾਵਾਂ ਮਾੜਾ ਜਿਹਾ, ਫੋਨ ਲਾਵਾਂ ਮਾੜਾ ਜਿਹਾ। ਦਈ ਭੈਣੇ, ਇੱਕ ਮਿੰਟ, ਫੋਨ ਭੈਣੇ ਦਈ। ਮੈਨੂੰ ਚੇਤਾ ਨਹੀਂ, ਨੰਬਰ ਨਹੀਂ ਬਿਜ਼ੀ ਚੇਤਾ। ਬਣਾ ਲਾ, ਬਣਾ ਲਾ ਭਰਾਵਾ ਜੀ
ਨਹੀਂ, ਤੁਸੀਂ ਆ ਕੇ ਤੇ ਬਦਤਮੀਜ਼ੀ ਕਰਨ ਦੇ ਆ। ਜੇ ਤੁਹਾਡੇ ਕੋਲ ਕੋਰਟ ਦੇ ਆਰਡਰ ਆਪੇ ਉਹ ਫੋਲੋ ਕਰਨਗੇ ਉਹ।
ਦੇ ਦੇ। ਮੈਂ ਫੋਨ ਕਰ ਆਈ ਤਾਂ ਮਾੜਾ ਫੋਨ ਦੇ, ਫੋਨ ਕਰ ਲੈਣ।
ਇਹਨਾਂ ਪੂਰੀ ਕੁੱਟਮਾਰ ਕੀਤੀ ਪੁਲਿਸ ਆਣ ਕੇ। ਕੋਈ ਲਾਲੜ ਦੇ ਮੁੰਡੇ।
ਅੱਛਾ,
ਕੋਈ ਮੈਂ ਕੁੱਟ ਮਾਰ ਨਹੀਂ ਕੀਤੀ।
ਨਹੀਂ, ਕਿਉਂ ਨਹੀਂ ਕੀਤੀ?
ਕੁੱਟ ਮਾਰਦਾ ਮੈਂ ਮੌਕੇ ਦਾ ਗਵਾਹ ਵਾਂ। ਤੁਸੀਂ ਉਹਦਾ ਬੈਗ ਗਿੱਟਾ ਦੇ ਕੇ ਵਿੱਚ ਤਾਕੀ ਲਾਉਣ ਦੇ, ਧੱਕੇ ਨਾਲ ਜ਼ੋਰ ਨਾਲ ਕੁੱਟ ਮਾਰ ਕਾਹਦੀ ਕੀਤੀ?
ਹੱਦ ਹੋ ਗਈ। ਬਾਈ ਅੱਠ ਦੇ ਆਰਡਰ ਤੂੰ ਅੱਜ ਕਿੱਦਾਂ ਆ ਗਿਆ?
ਇਹ ਜੱਜ ਸਾਹਿਬ ਦੇ ਹੋਏ ਮੈਡਮ ਦੇ
ਕੋਈ ਗੱਲ ਨਹੀਂ, ਜੱਜ ਮੈਡਮ ਦੇ ਹੋਵੇ ਭਾਵੇਂ ਸੁਪਰੀਮ ਕੋਰਟ ਦੇ ਹੋਣ, ਭਾਵੇਂ ਸੁਪਰੀਮ ਕੋਰਟ ਦੇ ਹੋਣ।
ਇਹਨੂੰ ਕੋਈ ਚਾਹੇ ਹੁਣ ਵਕੀਲ ਨੇ ਗੱਲ ਕੀਤੀ, ਵਕੀਲ ਨੂੰ ਗੱਲ ਨਹੀਂ ਆਈ, ਨਹੀਂ ਆਈ।
ਆ ਬਾਈ ਅੱਠ ਕਿਉਂ ਨਹੀਂ ਗੱਲ ਆਈ? ਉਹ ਕਹਿੰਦਾ ਮੈਂ ਜਾਣਾ।
ਉਹ ਆਂਦਾ ਜ਼ਮਾਨਤ ਕਰਾਓ ਜਾ ਕੇ, ਆਹ ਗੱਲ ਕਹੀ ਉਹਨੇ।
ਹਾਂ ਹਾਂ, ਤੁਹਾਡਾ ਮਤਲਬ ਹੀ ਨਹੀਂ ਅੱਜ ਆਉਣ ਦਾ ਬਾਈ ਅੱਠ ਨੂੰ। ਹਾਂ, ਨਹੀਂ, ਬਿਲਕੁਲ ਨਹੀਂ।
ਕਿਉਂ ਨਹੀਂ ਆਦਾ ਮਤਲਬ
ਤੁਸੀਂ ਕਿਹਦੀ ਪਰਮਿਸ਼ਨ ਨਾਲ ਗਏ ਮੈਨੂੰ?
ਸਾਡੀ ਪਰਮਿਸ਼ਨ, ਸਾਨੂੰ ਅਦਾਲਤ ਦੀ ਪਰਮਿਸ਼ਨ
ਨਹੀਂ, ਮੈਨੂੰ ਦੱਸੋ ਨਾ ਕਿਹਦੀ ਪਰਮਿਸ਼ਨ। ਨਹੀਂ ਮੰਮੀ ਕਹਿੰਦਾ
ਸਾਡੇ ਨਾਲ ਨਹੀਂ ਆ। ਇੱਕ ਸੌ ਚੁਹੱਤਰ ਦਾ ਪਰਚਾ ਹੋਰ ਹੋਣਾ ਹੀ ਦਿੰਦੇ ਹੁਣ
ਆਹ ਕਿਉਂ ਹੋਣਾ ਈ? ਕਿਉਂ ਹੋਣਾ ਈ?
ਥਾਣੇ।
ਕਿਉਂ ਹੋਣਾ?
ਮੈਂ ਬੁਲਾ ਲੈਣਾ ਫਿਰ ਕੋਲ
ਨਾ ਬੁਲਾਓ, ਬੁਲਾਓ। ਆ ਧੱਕਾ ਜੇ ਤਾਂ ਪ੍ਰੈਸ ਖੜੀ ਇੱਥੇ, ਕੋਈ ਨਹੀਂ, ਬੁਲਾਓ।
ਉਹ ਇਹ ਨਹੀਂ ਕਿੱਥੇ
ਹਾਂ,
ਅੱਜ ਜੱਜ ਸਾਹਿਬ।
ਚੱਲੇ ਆ ਉਹ?
ਪ੍ਰੈਸ।
ਚੱਲ ਚੱਲੇ ਆ ਤੇ ਜਾਣ ਉਹ
ਹਾਂ, ਆ ਵੇਖ ਨਾ, ਧਮਕੀਆਂ ਦਿੰਦਾ ਇਦਾਂ ਹੀ ਮੈਨੂੰ, ਇਦਾਂ ਹੀ ਦਿਖਾਓ।
ਕਰੋ।
ਮੇਰਾ ਨਾਮ ਸ਼ਰਨਜੀਤ ਕੌਰ ਆ, ਪਿੰਡ ਸਾਡਾ ਥੋਥੀਆਂ ਵਾ।
ਆਹੋ, ਤੇ ਮੈਂ ਡਰਦਾ ਉਹਨੂੰ ਕਰਾ ਹਾਂ।
ਅੱਛਾ, ਕੀ ਅੱਜ ਮਾਮਲਾ ਤੁ- ਹਾਂਜੀ।
ਮੇਰਾ ਸਰਦਾਰ ਰਵਿੰਦਰ ਸਿੰਘ ਮੇਰੇ ਘਰ ਵਾਲੇ ਦਾ ਨਾਮ ਸੀ, ਜਿਹੜਾ ਸੰਦੀਪ ਕੌਰ ਨੇ ਉਹਦਾ ਐਕਸੀਡੈਂਟ ਰੋਡ ਕੀਤਾ ਸੀ।
ਆ ਉਹ ਤਰਸਕਿਆ ਐਸਐਚਓ ਕੋਲ ਜਾ ਕੇ ਨਾਂ ਲੈ ਕੇ ਉਹਨੂੰ ਪੁੱਛੀ ਕਿੱਥੇ ਗਏ ਸੀ। ਆਹੋ,
ਇੱਕ ਉਹਨਾਂ ਨਾਲ ਇੱਕ ਉਹਨਾਂ ਨਾਲ ਪੰਮਾ ਸਿੰਘ ਸੀ, ਇੱਕ ਉਹਨਾਂ ਦੇ ਨਾਲ ਅਮਰੀਕ ਸਿੰਘ ਸੀ।
ਇਹ ਤੈਨੂੰ ਮੈਂ ਪੰਜਾਬੀ ਵਿੱਚ ਦੱਸੀ ਗੱਲ। ਤੁਸੀਂ ਹੁਣ ਕਹਿੰਦੇ ਬਹਿ ਕੇ ਗੱਲ ਕਰ ਲਈ, ਬਹਿ ਕੇ ਗੱਲ ਕਰ ਲੈਣੀ ਰਹੀ ਕੋਈ ਨਹੀਂ ਯਾਰ, ਬਹਿ ਕੇ ਗੱਲ ਕਰ ਲੈਣੀ।
ਇਹਨਾਂ ਤਿੰਨਾਂ ਜਾਣਿਆਂ ਦਾ ਉਹਨਾਂ ਨੇ ਰੋਡ ਦੇ ਉੱਪਰ ਰੋਡ ਤੋਂ ਪਰਾਂ ਹੋਏ ਸੀ ਤੇ ਉਹਨਾਂ ਦੇ ਐਕਸੀਡੈਂਟ ਨਾਲ ਇਹਨੇ ਕੀਤਾ।
ਆਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜ਼ਮਾਨਤ
ਫਿਰ ਇਹ ਉੱਥੇ ਗੱਡੀ ਛੱਡ ਆਈ ਆ। ਗੱਡੀ ਦੇ ਵਿੱਚ ਇਹਦੀ ਸਮੈਕ, ਇਹਦੀਆਂ ਦੋ ਚਾਰ ਚੀਜ਼ਾਂ ਹੋਰ ਵੀ ਉੱਥੇ ਨਿਕਲੀਆਂ ਹੋਈਆਂ, ਇਹ ਉੱਥੇ ਭੰਗੌੜੀ ਹੋ ਗਈ ਆ।
ਗੱਡੀ ਜ਼ਮਾਨਤ ਮੈਂ ਹੀ ਕਰਾਈ ਸੀ।
ਸਾਡਾ ਸਾਢੇ ਚਾਰ ਚਾਰ ਸਾਲ ਅੱਠ ਮਹੀਨੇ ਹੋ ਗਏ ਸਾਡਾ ਕੇਸ ਚੱਲਦਿਆਂ ਪਿਆ ਨੂੰ, ਇਹਨੇ ਸਾਨੂੰ ਅੱਜ ਤੱਕ ਨਹੀਂ ਸਾਨੂੰ ਮਿਲੇ। ਅੱਜ ਅਸੀਂ ਵਾਰੰਟ ਲੈ ਕੇ ਇੱਥੇ ਇਸ ਪਿੰਡ ਵਿੱਚ ਵੀ- ਪਿੰਡ ਵਿੱਚ ਆਏ ਹੋਏ ਹਾਂ।
ਤੁਹਾਡੇ ਕੋਲ ਅਦਾਲਤੀ ਵਾਰੰਟ ਹੈ ਤੇ ਫਿਰ ਤੁਹਾਡੇ ਤੇ ਇਲਜ਼ਾਮ ਹੈ ਤੁਸੀਂ ਉਹਦੀ ਕੁੱਟਮਾਰ ਕੀਤੀ ਕਿਉਂਕਿ?
ਹਾਂਜੀ ਹਾਂਜੀ ਵਾ ਹਾਂਜੀ। ਮੈਂ ਕੋਈ ਕੁੱਟਮਾਰ ਨਹੀਂ ਕੀਤੀ। ਮੈਂ ਇੰਨਾ ਜ਼ਰੂਰ ਵਾ ਕਿ ਜਿਸ ਤਰ੍ਹਾਂ ਉਹ ਦੀਦੀਆਂ ਸੀ, ਦੀ ਭਾਜੀ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਗੱਡੀ 'ਚ ਬਿਠਾਓ, ਮੈਂ ਨਾਲ ਗੱਡੀ 'ਚ ਬਿਠਾਇਆ ਵਾ।
ਨਹੀਂ, ਉਹ ਤਾਂ ਪੁਲਿਸ ਦੀ ਡਿਊਟੀ ਬਣਦੀ ਹੈ ਨਾ, ਪੁਲਿਸ ਆਪਣੀ ਕਾਰਵਾਈ ਕਰ ਸਕਦੀ ਹੈ, ਨਾ ਕਿ ਤੁਸੀਂ ਇਹਦੇ ਕਰਦਾ।
ਨਹੀਂ ਭਾਜੀ, ਪੁਲਿਸ ਨੇ ਸਾਨੂੰ ਕਿਹਾ ਸੀ ਕਿ ਇਹਨਾਂ ਨੂੰ ਨਾਲ ਬਿਠਾਓ, ਅਸੀਂ ਨਾਲ ਬਿਠਾਇਆ। ਮੈਂ ਕੋਈ ਕੁੱਟਮਾਰ ਨਹੀਂ ਇਹਨਾਂ ਦੇ ਨਾਲ ਕੀਤੀ।
ਹੂੰ
ਆ ਵੇਖੋ ਮੇਰੇ ਮੇਰੇ ਵੇਖੋ ਰਗੜਾਂ ਲੱਗੀਆਂ ਹੋਈਆਂ ਵਾ।
ਮੈਂ ਮੌਕੇ ਤੇ ਗਵਾਹ, ਮੈਂ ਤਾਂ ਕੱਲ ਖੁਦ ਦੇਖਿਆ ਇਹਨਾਂ ਨਾਲ।
ਹਾਂ ਹਾਂ
ਇਹ ਘਟਨਾ ਜੀ ਪੰਜ ਸਾਲ ਪਹਿਲਾਂ ਮੇਰਾ ਐਕਸੀਡੈਂਟ ਹੋਇਆ ਸੀਗਾ।
ਤੁਹਾਡੀ ਗੱਡੀ ਨਾਲ?
ਹਾਂਜੀ, ਮੇਰੀ ਗੱਡੀ ਦਾ ਐਕਸੀਡੈਂਟ ਹੋਇਆ ਸੀ। ਉਹਦੇ ਨਾਲ ਮਤਲਬ ਕਿ ਤਿੰਨ ਬੰਦਿਆਂ ਦੀ ਡੈਥ ਹੋਈ ਸੀ ਤੇ ਉਹ ਰਾਜ ਕੋਰਟ 'ਚ ਚੱਲ ਰਿਹਾ ਸੀ ਕੇਸ ਤੇ ਰਾਜੀਨਾਮਾ ਹੋ ਚੁੱਕਾ ਸੀ। ਮੇਰੀ ਇੰਸ਼ੋਰੈਂਸ ਨੇ, ਜਿੱਦਾਂ ਗੱਡੀ ਦੀ ਇੰਸ਼ੋਰੈਂਸ ਸੀ, ਉਹਨਾਂ ਨੇ ਤਿੰਨਾਂ ਬੰਦਿਆਂ ਨੂੰ ਤੇਰਾਂ ਤੇਰਾਂ ਲੱਖ ਰੁਪਈਆ ਦੇ ਦਿੱਤਾ। ਤੇ ਹੁਣ ਪੰਜ ਸਾਲ ਬਾਅਦ ਇਹ ਬੰਦੇ ਜਿਹੜੇ ਆਏ ਐਸਆਈ ਤੇ ਦੋ ਜਣੇ ਆ ਕੇ ਤਾਂ ਆ ਕੇ ਮੈਨੂੰ ਇਹ ਜਾਂ ਪਹਿਲਾਂ ਧੋਖੇ ਨਾਲ ਪਹਿਲਾਂ ਇਹਨਾਂ ਥੱਲੇ ਬੁਲਾ ਕੇ ਤੇ ਮੈਨੂੰ ਜ਼ਬਰਦਸਤੀ ਫੜ ਕੇ ਧੂ ਕੇ ਗੱਡੀ 'ਚ ਸਿੱਟਣ ਲੱਗ ਪਏ ਤੇ ਨਾਲੇ ਮੇਰੇ ਮਾਰਿਆ ਇਹਨਾਂ ਨੇ। ਮੇਰੀ ਗੱਲ ਵੀ ਨਹੀਂ ਸੁਣੀ। ਮੈਂ ਉਹ ਤੇ ਮੈਂ ਰੌਲਾ ਪਾਇਆ ਤੇ ਬਿਲਕੁਲ ਫੇਰ ਇਕੱਠੇ ਹੋਏ ਸਾਰੇ ਤੇ ਫਿਰ ਮੇਰੇ ਮੰਮੀ ਡੈਡੀ ਨੂੰ ਬੁਲਾਇਆ ਗਿਆ ਤੇ ਫਿਰ ਗ- ਫਿਰ ਮੈਨੂੰ ਬਾਹਰ ਕੱਢਿਆ। ਮੈਨੂੰ ਧੱਕੇ ਨਾਲ ਹੀ ਮਤਲਬ ਅਹ, ਵਿੱਚ ਪਾ ਕੇ ਤੇ ਲੈ ਚੱਲੇ ਸੀਗੇ।
ਪੁਲਿਸ ਕੋਲ ਕੋਈ ਅਦਾਲਤੀ ਹੁਕਮ ਹੈ ਅੱਜ ਦੇ?
ਉੱਤੋਂ ਮੈਨੂੰ ਇੱਥੇ ਆ ਕੇ ਕਹਿ ਰਿਹਾ ਇੱਕ ਸੌ ਇੱਕ ਸੌ ਇਕਹੱਤਰ ਦਾ ਪਰਚਾ ਦੇ ਦੂੰਗਾ ਤੇਰੇ ਤੇ ਜੇ ਕਿਹਾ ਕੁਛ ਤਾਂ।
ਨਹੀਂ, ਅੱਜ ਪੁਲਿਸ ਕੋਲ ਜਿਹੜੀ ਅ- ਅਦਾਲਤੀ ਹੈਗੇ।
ਕੋਈ ਇਹਨਾਂ ਕੋਲ ਨੋਟਿਸ ਨਹੀਂ, ਕੁਛ ਵੀ ਨਹੀਂ ਹੈਗਾ ਇਹਨਾਂ ਕੋਲ, ਇੱਕ ਵੀ ਪੇਪਰ ਨਹੀਂ। ਤੇ ਇਹ ਪੁਰਾਣਾ ਉਹ ਵੀ ਫੋਨ ਤੇ ਦਿਖਾ ਰਹੇ ਆ, ਪੁਰਾ- ਉਹ ਵੀ ਅੱਠਵੇਂ ਮਹੀਨੇ ਦਾ ਪੁਰਾਣਾ ਕੋਈ।
ਪੁਲਿਸ ਦੇ ਨਾਲ ਕੁਝ ਸਿਵਲ ਬੰਦੇ ਸੀ ਜਿਨ੍ਹਾਂ ਵੱਲੋਂ?
ਹਾਂਜੀ, ਤਿੰਨ ਬੰਦੇ, ਇੱਕ ਲੇਡੀ ਸੀ ਤੇ ਦੋ ਨਾਲ ਮੁੰਡੇ ਸੀਗੇ ਉਹਦੇ।
ਉਹਨਾਂ ਵੱਲੋਂ ਵੀ ਤੁਹਾਡੇ ਤੇ ਕੋਈ ਮਾਰ ਕੁਟਾਈ ਕੀਤੀ ਗਈ ਹੈ?
ਹਾਂਜੀ, ਉਹਨਾਂ ਦੇ ਨਾਲ ਲੱਗ ਕੇ ਉਹਨਾਂ ਨੇ ਨਾਲ ਲੱਗ ਕੇ ਤੇ ਇਹ ਮਾ- ਨਾਲ ਲੱਗੇ ਹੋਏ ਸੀ ਤੇ ਮੈਂ ਆ ਜਿਹੜੀਆਂ ਦੋ ਜਣੀਆਂ ਮੈਡਮਾਂ, ਇਹਨਾਂ ਤਿੰਨਾਂ ਨੇ ਮਾਰਿਆ ਮੇਰੇ ਤੇ ਨਾਲ ਉਹ ਏਐਸਆਈ ਨੇ ਵੀ ਮਾਰਿਆ। ਆ ਦੇਖੋ, ਮੇਰਾ ਮੂੰਹ ਸਾਰਾ ਸੁੱਜਿਆ ਪਿਆ ਆ, ਆ ਮੇਰਾ ਅ, ਬੁੱਲ ਵੀ ਪਾਟ ਗਿਆ ਸਾਰਾ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੈਂ ਇਹੀ ਮੰਗ ਕਰਦੀ ਆ ਵੀ ਇਹਨਾਂ ਪ੍ਰਸ਼ਾਸਨ ਕੋਲੋਂ ਵੀ ਮੈਨੂੰ ਐਟਲੀਸਟ ਇਹਨਾਂ ਲੋਕਾਂ ਨੂੰ ਸਸਪੈਂਡ ਕੀਤਾ ਜਾਵੇ, ਇਹੋ ਜਿਹਿਆਂ ਨੂੰ ਜਿਹੜੇ ਇਹਨਾਂ ਨੂੰ ਕੋਈ ਕੋਈ ਨਿਆਂ ਸਾਨੂੰ ਮਿਲਣਾ ਚਾਹੀਦਾ। ਬਿਨਾਂ ਕਿਸੇ ਮਤਲਬ ਤੋਂ ਇਹ ਕਿੱਦਾਂ ਕਿਸੇ ਤੇ ਹੱਥ ਚੁੱਕ ਸਕਦੇ ਆ? ਕੀ ਇਹਨਾਂ ਨੂੰ ਵਰਦੀ ਪਾ ਕੇ ਇੰਨੀ ਖੁੱਲ੍ਹ ਮਿਲੀ ਹੋਈ ਆ ਵੀ ਇਹ ਜਿੱਥੇ ਮਰਜ਼ੀ ਜਾ ਕੇ ਹੱਥ ਹੱਥ ਚੁੱਕ ਦੇਣਗੇ? ਇੱਕ ਪੜ੍ਹੀ ਲਿਖੀ ਕੁੜੀ ਆ ਮੈਂ, ਕੋਈ ਅਨਪੜ੍ਹ ਥੋੜ੍ਹੀ ਆ। ਅਨਪੜ੍ਹ ਤੇ ਵੀ ਨਹੀਂ ਬਣਦਾ ਜੀ ਇਦਾਂ।
ਤੁਸੀਂ ਜਿਹੜਾ ਤੁਹਾਡਾ ਕੋਰਟ ਦੇ ਵਿੱਚ ਕੇਸ ਵਿਚਾਰ ਅਧੀਨ ਆ, ਤੁਸੀਂ ਉਹਦੀ ਮਤਲਬ।